ਸਾਡੀ ਪਾਰਟੀ ਦੇ ਸਿਰਫ ਤਿੰਨ ਲਫ਼ਜ਼ ਆ, ਸ਼੍ਰੋਮਣੀ ਅਕਾਲੀ ਦਲ। ਤੇ ਉਹਨਾਂ ਨੂੰ ਅਸੀਂ ਲਿਖਤੀ ਤੌਰ ਤੇ ਵੀ ਭੇਜ ਰਹੇ ਹਾਂ ਕਿ ਆ ਸਾਡਾ ਪਾਰਟੀ ਦਾ ਨਾਮ ਜਿਹੜਾ ਇਹ Misuse ਹੋ ਰਿਹਾ, ਕਿ ਕਿਤੇ ਵੀ ਚਾਰ ਬੰਦੇ ਇਕੱਠੇ ਹੋ ਕੇ ਕਹਿ ਦੇਣਗੇ ਕੱਲ੍ਹ ਨੂੰ ਕੱਲ੍ਹ ਨੂੰ ਕੋਈ ਕਿਤੇ ਬੈਠੇ ਬੰਦੇ ਕੋਈ ਹੋਰ ਚੋਣ ਕਰ ਦੇਣਗੇ ਵੀ ਕਿਸੇ ਹੋਰ ਪਾਰਟੀ ਦਾ ਮੈਂ ਬਣ ਗਿਆ, ਤਾਂ ਇਸ ਤਰ੍ਹਾਂ ਪ੍ਰਧਾਨ ਨਾ ਬਦਲੇ ਜਾਂਦੇ ਆ ਨਾ ਬਣਦੇ। ਕਿਸੇ ਵੀ ਪਾਰਟੀ ਦਾ ਨਾਮ ਜਿਹੜਾ Misuse ਨਹੀਂ ਹੋਣਾ ਚਾਹੀਦਾ। ਉਹ ਕੋਈ ਆਪਣਾ ਨਾਮ ਰੱਖ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ। ਉਹ ਸ਼੍ਰੋਮਣੀ ਅਕਾਲੀ ਦਲ ਦਾ ਡੈਲੀਗੇਟ ਇਜਲਾਸ ਹੈ ਜਿਹੜਾ ਵਰਕਿੰਗ ਕਮੇਟੀ ਜਿਹੜੀ ਭਰਤੀ ਕਰਕੇ ਤੇ ਉਹ ਜਿਹੜਾ ਤੈਅ ਕਰਦੀ। ਇੱਦਾਂ ਨਹੀਂ ਕਿ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਬੈਠਾ ਆਪਣੀ ਭਰਤੀ ਕਰਕੇ ਤੇ ਲਿਖ ਲਵੇ ਵੀ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰ। ਕੁਝ ਚੀਜ਼ਾਂ ਨੋਟ ਕੀਤੀਆਂ ਅਸੀਂ ਮੀਡੀਆ ਦੇ ਵਿੱਚ, ਅਖਬਾਰਾਂ ਦੇ ਵਿੱਚ, ਉਹਦੇ ਤੋਂ ਜਿਹੜੀ ਹੈ ਜਿਹੜੀ ਮੈਂ ਉਚੇਚੇ ਤੌਰ ਤੇ ਅੱਜ ਮੀਡੀਆ ਨੂੰ ਬੇਨਤੀ ਕਰਨੀ ਚਾਹੁੰਦਾ ਭਈ ਤੁਹਾਡੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਜਿਹੜਾ ਸ਼ਬਦ ਤੁਹਾਡੇ ਕੋਲੋਂ ਬੋਲਿਆ ਜਾਣਾ ਜਾਂ ਲਿਖਿਆ ਜਾਣਾ ਉਹ ਲੀਗਲੀ ਸਹੀ ਹੋਣਾ ਚਾਹੀਦਾ। ਬਹੁਤ ਸਾਰੀਆਂ ਅਖਬਾਰਾਂ ਨੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਲਿਖ ਦਿੱਤਾ, ਜਿਹੜਾ ਕਿ ਮੈਂ ਸਮਝਦਾ ਕਿ ਠੀਕ ਨਹੀਂ ਸੀ। ਇਹ ਚੀਜ਼ਾਂ ਵਿਚਾਰਨੀਆਂ ਚਾਹੀਦੀਆਂ ਕਿ ਕਿਤੇ ਵੀ ਚਾਰ ਬੰਦੇ ਇਕੱਠੇ ਹੋ ਕੇ ਕਹਿ ਦੇਣਗੇ ਕੱਲ੍ਹ ਨੂੰ ਕੱਲ੍ਹ ਨੂੰ ਕੋਈ ਕਿਤੇ ਬੈਠੇ ਬੰਦੇ ਕੋਈ ਹੋਰ ਚੋਣ ਕਰ ਦੇਣਗੇ ਵੀ ਕਿਸੇ ਹੋਰ ਪਾਰਟੀ ਦਾ ਮੈਂ ਬਣ ਗਿਆ, ਤਾਂ ਇਸ ਤਰ੍ਹਾਂ ਪ੍ਰਧਾਨ ਨਾ ਬਦਲੇ ਜਾਂਦੇ ਆ ਨਾ ਬਣਦੇ ਆ, ਨਿਯਮ ਹੁੰਦੇ ਆ। ਮੈਂ ਲਿਖਤੀ ਤੌਰ ਤੇ ਜਿਹੜੇ ਆ ਪਾਰਟੀ ਵੱਲੋਂ ਸਾਰੇ ਅਖਬਾਰਾਂ ਦੇ ਐਡੀਟਰ ਸਾਹਿਬਾਨ ਨੂੰ ਵੀ ਇੱਕ ਬੇਨਤੀ ਪੱਤਰ ਭੇਜ ਰਿਹਾ, ਕਿਉਂਕਿ ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣਾ ਸਾਡੀ ਡਿਊਟੀ ਹੈ। ਸਾਰੇ ਬਹੁਤ ਸਾਰਿਆਂ ਦਾ ਸਨਮਾਨ ਹੈ, ਬਹੁਤ ਵੱਡਾ ਸਤਿਕਾਰ ਹੈ, ਬੜੀ ਵੱਡੀ ਉਹਨਾਂ ਦੀ ਜ਼ਿੰਮੇਵਾਰੀ ਹੈ। ਤੇ ਉਹਨਾਂ ਨੂੰ ਅਸੀਂ ਲਿਖਤੀ ਤੌਰ ਤੇ ਵੀ ਭੇਜ ਰਹੇ ਹਾਂ ਕਿ ਆ ਸਾਡਾ ਪਾਰਟੀ ਦਾ ਨਾਮ ਜਿਹੜਾ ਇਹ Misuse ਹੋ ਰਿਹਾ ਤੇ ਕਿਰਪਾ ਕਰਕੇ ਤੁਸੀਂ ਆਪੋ ਆਪਣੇ ਜਿਹੜਾ ਐਡੀਟੋਰੀਅਲ ਸਟਾਫ ਹੈ ਨੀਚੇ ਉਹਨਾਂ ਨੂੰ ਹਦਾਇਤਾਂ ਜਾਰੀ ਕਰੋ ਕਿ ਇਸ ਚੀਜ਼ ਦਾ ਕੋਈ ਵੀ ਲਿਖੇ। ਸਾਨੂੰ ਕੋਈ ਇਤਰਾਜ਼ ਨਹੀਂ, ਉਹ ਆਪਣੀ ਪਾਰਟੀ ਰਜਿਸਟਰ ਕਰਾ ਲੈਣ, ਜਿਹੜੇ ਮਰਜ਼ੀ ਨਾਮ ਤੇ ਕਰਾ ਲੈਣ। ਸਾਡੀ ਪਾਰਟੀ ਦੇ ਸਿਰਫ ਤਿੰਨ ਲਫ਼ਜ਼ ਆ, ਸ਼੍ਰੋਮਣੀ ਅਕਾਲੀ ਦਲ। ਨਾ ਇਹਦੇ ਕੋਈ ਅੱਗੇ ਲੱਗਦਾ, ਨਾ ਇਹਦੇ ਕੋਈ ਪਿੱਛੇ ਲੱਗਦਾ। ਔਰ ਇਹਦੀ ਇਹਦੀ ਰਜਿਸਟ੍ਰੇਸ਼ਨ ਜਿਹੜੀ ਹੈਗੀ ਆ, ਨੋਟੀਫਿਕੇਸ਼ਨ ਦੀ ਕਾਪੀ ਇਹ ਮੈਂ ਤੁਹਾਨੂੰ ਸਾਹਮਣੇ ਦਿਖਾਤੀ ਹੈ। ਆਹ ਦੇਖੋ ਇਲੈਕਸ਼ਨ ਕਮਿਸ਼ਨ ਦੀਆਂ ਚਿੱਠੀਆਂ। ਸਾਡੀ ਇਲੈਕਸ਼ਨ ਹੋਈ ਸੀਗੀ ਜਿਹੜੀ ਹੈ ਬਾਰਾਂ ਅਪ੍ਰੈਲ ਨੂੰ, ਤੇ ਆਹ ਅਠਾਈ ਸੱਤ ਦੀ ਚਿੱਠੀ ਹੈ, ਸੁਖਬੀਰ ਸਿੰਘ ਬਾਦਲ ਪ੍ਰੈਜ਼ੀਡੈਂਟ ਸ਼੍ਰੋਮਣੀ ਅਕਾਲੀ ਦਲ। ਇਸੇ ਤਰ੍ਹਾਂ ਜਿਹੜੀ ਹੈ ਆ ਵੀ ਇਲੈਕਸ਼ਨ ਕਮਿਸ਼ਨ ਦੀ ਚਿੱਠੀ ਹੈ ਪੰਜ ਪੰਜ ਦੀ, ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸਾਡੇ ਇਸੇ ਦਫ਼ਤਰ ਦਾ ਬਿਲਡਿੰਗ ਨੰਬਰ ਛੇ ਮੱਧਿਆ ਮਾਰਗ ਚੰਡੀਗੜ੍ਹ ਐਡਰੈਸ ਵੀ ਲਿਖਿਆ ਹੋਇਆ।
ਅਸੀਂ ਕੋਈ ਗੁੰਮਰਾਹ ਨਹੀਂ ਕਰਦੇ ਕਿਸੇ ਨੂੰ। ਅਸੀਂ ਇਹ ਸਾਡੀ ਕੋਈ ਜੱਦੀ ਜਾਇਦਾਦ ਨਹੀਂ ਹੈ, ਇਹ ਸਾਡੇ ਬਜ਼ੁਰਗਾਂ ਦੀ ਖੂਨ ਪਸੀਨਾ ਲਾ ਕੇ ਕਾਇਮ ਕੀਤੀ ਹੋਈ ਪਾਰਟੀ ਹੈ ਔਰ ਉਹਨਾਂ ਦੀਆਂ ਸੇਵਾਵਾਂ ਦੇ ਸਦਕਾ ਹੀ ਅਸੀਂ ਜਿਹੜਾ ਇੱਥੇ ਬੈਠੇ ਹਾਂ। ਤੇ ਕੱਲ੍ਹ ਨੂੰ ਇੱਥੇ ਕੋਈ ਵੀ ਬੈਠ ਸਕਦਾ, ਲੇਕਿਨ ਉਹਨੂੰ ਪਾਰਟੀ ਦਾ ਸੰਵਿਧਾਨ, ਪਾਰਟੀ ਦੇ ਨਿਯਮ ਕਾਨੂੰਨ ਸਭ ਕੁਝ ਫਾਲੋ ਕਰਨਾ ਪਏਗਾ। ਇਸ ਕਰਕੇ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ, ਕਈ ਵਾਰੀ ਬੋਲਦੇ ਆ ਜਿਵੇਂ ਉਹ ਕਹਿ ਦਿੰਦੇ ਆ, ਕਈ ਵਾਰੀ ਤੁਹਾਡੇ ਕੋਲੋਂ ਵੀ ਬੋਲਿਆ ਜਾਂਦਾ। ਕਿਰਪਾ ਕਰਕੇ ਸਾਰੇ ਚੈਨਲਾਂ ਨੂੰ, ਸਾਰੀਆਂ ਅਖਬਾਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਜਿਹੜਾ ਇਸ ਤਰ੍ਹਾਂ ਕਿਸੇ ਵੀ ਪਾਰਟੀ ਦਾ ਨਾਮ ਜਿਹੜਾ Misuse ਨਹੀਂ ਹੋਣਾ ਚਾਹੀਦਾ। ਉਹ ਕੋਈ ਆਪਣਾ ਨਾਮ ਰੱਖ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ। ਉਹ ਵੱਖਰਾ ਚੱਲਣਾ ਚਾਹੁੰਦੇ ਆ, ਅਸੀਂ ਤਾਂ ਬੇਨਤੀ ਕੀਤੀ ਸੀ ਕਿ ਇੱਥੇ ਆਓ, ਪਰ ਜੇ ਉਹ ਵੱਖਰਾ ਚੱਲਣਾ ਚਾਹੁੰਦੇ ਉਹਨਾਂ ਦੀ ਮਰਜ਼ੀ, ਪਰ ਇਹ ਕੰਮ ਨਹੀਂ ਚੱਲ ਸਕਦਾ। ਇਹਦਾ ਅਸੀਂ ਲੀਗਲੀ ਨੋਟਿਸ ਲੈ ਰਹੇ ਹਾਂ ਤੇ ਇਸ ਕਰਕੇ ਅਖਬਾਰਾਂ ਨੂੰ ਅਸੀਂ ਕੋਈ ਹਿੱਸਾ ਨਹੀਂ ਬਣਾਉਣਾ ਚਾਹੁੰਦੇ ਇਸ ਲੜਾਈ ਦਾ। ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਕੋਈ ਵੀ ਇਸ ਤਰ੍ਹਾਂ ਦਾ ਨਾਮ ਨਾ ਲਿਖੇ।
ਚੀਮਾ ਸਾਹਿਬ, ਨਾਮ ਦੀ ਗੱਲ ਕੀਤੀ, ਬਾਰ-ਬਾਰ ਇਹ ਜ਼ਿਕਰ ਕਰਦੇ ਆ, ਅਕਾਲੀ ਦਲ ਬਾਦਲ ਕਹਿ ਕੇ ਸੰਬੋਧਨ ਕੀਤਾ ਜਾਂਦਾ ਉਹਨਾਂ ਵੱਲੋਂ ਹਰ ਵਾਰ।
ਆਹ ਲਓ, ਕੁਦਰਤੀ ਚੰਗੀ ਗੱਲ ਤੁਸੀਂ ਕਰਤੀ। ਇਹ ਜਿਹੜਾ ਨੋਟੀਫਿਕੇਸ਼ਨ ਹੈ ਨਾ, ਇਹ ਉੱਨੀ ਸੌ ਛਿਆਨਵੇਂ ਵਿੱਚ, ਕਿਉਂਕਿ ਪਾਰਟੀ ਤਾਂ ਉਸ ਤੋਂ ਪਹਿਲਾਂ ਦੀ ਰਜਿਸਟਰਡ ਆ। ਉਦੋਂ ਬਰਨਾਲਾ ਸਾਹਿਬ ਦੇ ਟਾਈਮ ਤੇ ਜਦੋਂ ਚੰਡੀਗੜ੍ਹ ਪੰਜਾਬ ਨੂੰ ਟ੍ਰਾਂਸਫਰ ਨਹੀਂ ਹੋਇਆ ਸੀ, ਬਰਨਾਲਾ ਸਾਹਿਬ ਮੁੱਖ ਮੰਤਰੀ ਸੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਐਮਐਲਏ ਕਾਫੀ ਉਹਨਾਂ ਦੇ ਨਾਲ ਉਹ ਪਾਰਟੀ ਤੋਂ ਬਾਹਰ ਚਲੇ ਗਏ। ਪਾਰਟੀਆਂ ਦੋ ਬਣ ਗਈਆਂ ਸੀ, ਇੱਕ ਸ਼੍ਰੋਮਣੀ ਅਕਾਲੀ ਦਲ ਜਿਹਦੇ ਪ੍ਰਧਾਨ ਉਸ ਵੇਲੇ ਬਰਨਾਲਾ ਸਾਹਿਬ ਸਨ, ਦੂਜੀ ਬਣ ਗਈ ਸੀ ਸ਼੍ਰੋਮਣੀ ਅਕਾਲੀ ਦਲ ਬਰੈਕਟ ਚ ਬਾਦਲ, ਪਾਰਟੀ ਬਣੀ ਸੀ ਵੱਖਰੀ। ਕਿੰਨੇ ਸਾਲ ਉਹ ਪਾਰਟੀ ਚੱਲੀ। ਫਿਰ ਜਦੋਂ ਉਹ ਪਾਰਟੀ ਮਰਜ ਹੋਈ, ਮੈਂ ਸ਼ਬਦ ਪੜ੍ਹ ਕੇ ਦੱਸਣਾ, ਇਹਦੇ ਇਹਦੇ ਚ ਲਿਖਿਆ ਹੋਇਆ, and whereas Shiromani Akali Dal is a registered unrecognised political, Shiromani Akali Dal Badal ਦੂਜਾ, ਪਹਿਲਾ ਜਿਹੜਾ ਸੀ ਸ਼੍ਰੋਮਣੀ ਅਕਾਲੀ ਦਲ ਦਾ ਸੀ। Shiromani Akali Dal Badal is a registered unrecognised political party under the provision of section ਉਨੱਤੀ A of Representation of People's Act, and whereas it has been reported to the commission that the aforesaid Shiromani Akali Dal Badal has merged with Shiromani Akali Dal, a recognized state party in the state of Punjab. Badal ਸਾਹਿਬ ਨੇ ਲਿਖ ਕੇ ਦਿੱਤਾ ਸੀ ਕਿ ਮੈਂ ਆਪਣੀ ਵੱਖਰੀ ਪਾਰਟੀ ਬੰਦ ਕਰ ਰਿਹਾ, ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਹਨੂੰ ਮਰਜ ਕਰਨਾ ਚਾਹੁੰਦਾ। ਤੇ ਕਮਿਸ਼ਨ ਨੇ ਆਰਡਰ ਕੀਤਾ ਸੀ, the existing entries at serial number thirty three ninety-four relating to Shiromani Akali Dal Badal shall be omitted. ਉੱਥੇ ਜਿਹੜੀ ਰਜਿਸਟਰ ਸੀਗੀ ਉਹ ਕੈਂਸਲ ਹੋ ਗਈ ਔਰ ਉਹਦੀ ਕਾਪੀ ਉਹਨਾਂ ਨੇ ਬਾਦਲ ਸਾਹਿਬ ਨੂੰ ਉਹਦੀ ਕਾਪੀ ਉਹਨਾਂ ਨੇ ਬਾਦਲ ਸਾਹਿਬ ਨੂੰ ਭੇਜੀ ਸੀਗੀ। ਉਹਦੇ 'ਚ ਲਿਖਿਆ ਹੋਇਆ, copy of the chief copy to the Chief Electoral Officer, Punjab, Chandigarh. The commission has recognized Shri Prakash Singh Badal as the president of Shiromani Akali Dal.
ਬਾਦਲ ਸਾਹਿਬ ਨੇ ਆਪਣੇ ਹੱਥੀਂ ਬਾਦਲ ਲਫ਼ਜ਼ ਕਟਵਾਇਆ ਸੀ, ਕਿਉਂਕਿ ਬਾਦਲ ਲਫ਼ਜ਼ ਲੱਗਣ ਦਾ ਮਤਲਬ ਹੈ ਕਿ ਇੱਕ ਧੜਾ।
हेलो।
ਸ਼੍ਰੋਮਣੀ ਅਕਾਲੀ ਦਲ ਜਦੋਂ ਤਿੰਨ ਲਫ਼ਜ਼ ਹੁੰਦੇ ਆ ਤੇ ਇਹਦਾ ਮਤਲਬ ਹੈ ਜਿਹੜੀ ਉੱਨੀ ਸੌ ਵੀਹ ਦੇ ਵਿੱਚ ਬਣੀ ਹੋਈ ਪਾਰਟੀ। ਕਈ ਵਾਰੀ ਮੈਨੂੰ ਯਾਦ ਆ, ਅਸੀਂ ਛੋਟੇ ਸੀ ਤੇ ਕਈ ਵਾਰੀ ਸਾਡੇ ਕੋਲ ਗਲਤੀ ਨਾਲ ਬੋਲਿਆ ਜਾਂਦਾ ਸੀ ਤੇ ਬਾਦਲ ਸਾਹਿਬ ਉਸੇ ਵੇਲੇ ਟੋਕਦੇ ਸੀ, ਕਾਕਾ ਪਾਰਟੀ ਦਾ ਨਾਮ ਠੀਕ ਲਓ। ਕਈ ਵਾਰੀ ਅਸੀਂ ਸਟੇਜ ਤੋਂ ਸਟੇਜ ਚਲਾਉਂਦੇ ਆ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ, ਉਹ ਉਸੇ ਵੇਲੇ ਵਿੱਚੇ ਰੋਕ ਦਿੰਦੇ ਹੁੰਦੇ ਸੀ ਵੀ ਪਾਰਟੀ ਦਾ ਨਾਂ ਗਲਤ ਨਾ ਲਓ, ਇਹ ਸ਼੍ਰੋਮਣੀ ਅਕਾਲੀ ਦਲ ਹੈ।
एसी हाँ, एसी वाला
ਇਸ ਕਰਕੇ ਇਹ ਕੋਈ ਮਜ਼ਾਕ ਨਹੀਂ ਹੁੰਦਾ। ਮੈਂ ਦੋਨੇ ਚੀਜ਼ਾਂ ਪੜ੍ਹ ਕੇ ਦੱਸ ਦਿੱਤੀਆਂ। ਆਰਡਰ ਦੇ ਵਿੱਚ ਲਿਖਿਆ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜੀ ਹੈ ਅਨਰੈਕੋਗਨਾਈਜ਼ਡ ਜਿਹੜੀ ਪਾਰਟੀ ਸੀਗੀ, ਉਹ ਮਰਜ ਹੋ ਗਈ ਸੀ, ਉਹਦੀ ਐਂਟਰੀ ਇਲੈਕਸ਼ਨ ਕਮਿਸ਼ਨ ਨੇ ਹਟਾ ਦਿੱਤੀ।
क्यों चले गए ऊपर? बेल क्यों नहीं मारी?
ਹੁਣ ਸਿਰਫ ਸ਼੍ਰੋਮਣੀ ਅਕਾਲੀ ਦਲ।
सीधे ऊपर उनके साथ गए नहीं तुम?
ਜੇ ਕਿਸੇ ਨੇ ਵੱਖਰੀ ਕੋਈ ਰਜਿਸਟਰ ਕਰਾਉਣੀ, ਕਰਾ ਲਵੇ।
ਚੀਮਾ ਸਾਹਿਬ, ਨਾਲੇ ਇਹ ਦਾਅਵਾ ਕਰਦੇ ਆ ਕਿ ਕਈ ਡੈਲੀਗੇਟਸ ਨੇ ਜਿਹੜੇ ਸਾਡੇ ਹੱਕ 'ਚ ਆ, ਇਕੱਤੀ ਡੈਲੀਗੇਟਾਂ ਦੀ ਚਰਚਾ ਕਰਦੇ ਆ ਬਾਰ-ਬਾਰ।
नहीं नहीं, तुमने बेल नहीं मारी।
ਤੁਸੀਂ ਕਿਹਾ ਵੀ ਅਕਾਲੀ ਦਲ ਨਹੀਂ ਵੱਖਰਾ ਹੋਇਆ, ਉਹ ਮਾਤਾ ਰਾਸ਼ਟਰ ਦਾ ਹਵਾਲਾ ਦੇ ਕੇ ਆਪਣੇ ਡੈਲੀਗੇਟਸ ਦੀ ਗੱਲ ਕਰਦੇ ਆ, ਪਰ ਲਿਸਟ ਕਦੇ ਨਜ਼ਰ ਨਹੀਂ ਆਈ।
हाँ, फिर क्या हुआ?
ਨਹੀਂ, ਪਹਿਲੀ ਗੱਲ ਹੈ ਨਾ, ਮੈਂ ਕਹਿ ਰਿਹਾ ਨਾ ਵੀ ਇਹੀ ਤਾਂ ਜਾਲਸਾਜ਼ੀ ਹੁੰਦੀ ਹੈ।
उन्होंने बात कर ली थी?
ਹੁਣ ਸਾਡਾ ਹਰ ਇੱਕ ਚੀਜ਼ ਲਿਖੀ ਹੋਈ ਹੈ ਇਹਦੇ ਵਿੱਚ, ਅਸੀਂ ਕੋਈ ਆਪਣੇ ਕੋਲੋਂ ਨਹੀਂ ਕਰਦੇ। ਸਾਡਾ ਆਹ ਦੇਖੋ, ਪੂਰਾ ਲਿਖਿਆ ਵੀ ਕਿਹੜੇ ਜ਼ਿਲ੍ਹੇ ਦੇ ਕਿੰਨੇ ਡੈਲੀਗੇਟ ਹੋਣਗੇ। ਇਹ ਲਿਸਟਾਂ ਇੱਥੇ ਲੱਗੀਆਂ ਨੇ, ਪੂਰੀਆਂ ਪੂਰੀਆਂ ਲਿਸਟਾਂ, ਚਾਰਟ ਛਪੇ ਹੋਏ ਆ ਇਹਦੇ ਚ ਵੀ ਕਿਹੜੇ ਜ਼ਿਲ੍ਹੇ ਦੇ ਕਿੰਨੇ ਡੈਲੀਗੇਟ ਹੋਣਗੇ, ਕਿੰਨੇ ਅਹੁਦੇਦਾਰ ਹੋਣਗੇ ਲਿਖੇ ਹੋਏ ਆ। ਪਾਰਟੀ ਦੇ ਵਰਕਿੰਗ ਕਮੇਟੀ ਦੇ ਕਿੰਨੇ ਮੈਂਬਰ ਹੋਣਗੇ ਲਿਖਿਆ ਹੋਇਆ। ਸਾਰੀਆਂ ਡਿਊਟੀਆਂ ਕਿਸੇ ਦੇ ਕੀ ਹੈ। ਵਰਕਿੰਗ ਕਮੇਟੀ ਦੇ ਇੱਕ ਸੌ ਇੱਕ ਮੈਂਬਰ ਹੋਣਗੇ, ਜਨਰਲ ਕੌਂਸਲ ਦੇ ਤਿੰਨ ਸੌ ਮੈਂਬਰ ਹੋਣਗੇ, ਪੋਲੀਟੀਕਲ ਅਫੇਅਰਸ ਕਮੇਟੀ ਦੇ ਇਕਵੰਜਾ ਮੈਂਬਰ ਹੋਣਗੇ। ਹਰ ਚੀਜ਼ ਪਾਰਟੀ ਦੇ ਸੰਵਿਧਾਨ ਦੇ ਵਿੱਚ ਲਿਖੀ ਹੁੰਦੀ ਹੈ। ਸੰਵਿਧਾਨ ਪਾਰਟੀ ਦਾ ਨਹੀਂ ਕੋਈ ਬਦਲ ਸਕਦਾ, ਕੋਈ ਪ੍ਰਧਾਨ ਨਹੀਂ ਬਦਲ ਸਕਦਾ, ਕੋਈ ਅਹੁਦੇਦਾਰ ਨਹੀਂ ਬਦਲ ਸਕਦਾ। ਇਹ ਸਿਰਫ ਜਦੋਂ ਕੋਈ ਅਮੈਂਡਮੈਂਟ ਹੁੰਦੀ ਹੈ ਤਾਂ ਜਿਹੜਾ ਡੈਲੀਗੇਟ ਇਜਲਾਸ ਹੈ ਸਾਡਾ, ਉਹ ਕਰਦਾ। ਉਹ ਸ਼੍ਰੋਮਣੀ ਅਕਾਲੀ ਦਲ ਦਾ ਡੈਲੀਗੇਟ ਇਜਲਾਸ ਹੈ ਜਿਹੜਾ ਵਰਕਿੰਗ ਕਮੇਟੀ ਜਿਹੜੀ ਭਰਤੀ ਕਰਕੇ ਤੇ ਉਹ ਜਿਹੜਾ ਤੈਅ ਕਰਦੀ। ਇਦਾਂ ਨਹੀਂ ਕਿ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਬੈਠਾ ਆਪਣੀ ਭਰਤੀ ਕਰਕੇ ਤੇ ਲਿਖ ਲਵੇ ਵੀ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਦੀ।
ਗਿਆਨੀ ਹਰਪ੍ਰੀਤ ਸਿੰਘ ਕੱਲ੍ਹ ਮੱਥਾ ਟੇਕਣ ਜਾਣ ਤੋਂ ਬਾਅਦ ਇਹ ਗੱਲ ਕਹਿੰਦੇ ਅਹਿਮ ਕਿ ਜਿਹੜੀ ਪੰਜਾਬ ਦੀ ਰਾਜਧਾਨੀ ਹੋਣੀ ਚਾਹੀਦੀ ਉਹ ਅੰਮ੍ਰਿਤਸਰ ਹੋਣਾ ਚਾਹੀਦਾ। ਇੱਕ ਪਾਸੇ ਚੰਡੀਗੜ੍ਹ ਦਾ ਦਾਅਵਾ ਅਸੀਂ ਠੋਕਦੇ ਹਾਂ, ਅਕਾਲੀ ਦਲ ਚੰਡੀਗੜ੍ਹ ਦੀ ਗੱਲ ਕਰਦਾ, ਦੂਜੇ ਪਾਸੇ ਰਾਜਧਾਨੀ ਅੰਮ੍ਰਿਤਸਰ ਦੀ ਗੱਲ।
ਇਹ ਸੌਦੇ ਦਾ ਹਿੱਸਾ ਹੋ ਸਕਦਾ। ਇਹ ਜਿਹੜਾ ਬਾਲਣ ਮਿਲਦਾ ਐਵੇਂ ਨਹੀਂ ਮਿਲਦਾ, ਉਹਦੇ ਪਿੱਛੇ ਬੜਾ ਕੁਝ ਆਪਾਂ ਨੂੰ ਜ਼ਮੀਨਾਂ ਵੇਚਣੀਆਂ ਪੈਂਦੀਆਂ। ਜਿਨ੍ਹਾਂ ਲੋਕਾਂ ਨੇ ਇੰਨੇ ਸਾਲ ਸੰਘਰਸ਼ ਕੀਤਾ ਚੰਡੀਗੜ੍ਹ ਵਾਸਤੇ, ਜਿਹੜੇ ਪਿੰਡ ਸਾਡੇ ਉਜਾੜੇ ਗਏ, ਉਹ ਤਾਂ ਬੜੀ ਦੇਰ ਤੱਕ ਕਹਿੰਦੇ ਚੰਡੀਗੜ੍ਹ ਛੱਡ ਪੀ ਦੂਜਾ ਵੀ ਦੇ ਦਈਏ ਦੂਜੇ ਪਾਸੇ। ਇਸ ਕਰਕੇ ਇਹ ਜਿਹੜਾ ਬਾਲਣ ਮਿਲਦਾ ਨਾ, ਇਹਦੀ ਕੋਈ ਕੀਮਤ ਪਹਿਲਾਂ ਚੁਕਾਈ ਜਾਂਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਤਾਂ ਹੀ ਆ ਕੇ ਇਦਾਂ ਦੀਆਂ ਡਿਮਾਂਡਾਂ ਖੜੀਆਂ ਹੁੰਦੀਆਂ। ਕਦੀ ਅੱਜ ਤੱਕ ਪੰਜਾਬ ਦੇ ਕਿਸੇ ਬੰਦੇ ਨੇ ਕਿਹਾ ਵੀ ਚੰਡੀਗੜ੍ਹ ਸਾਡੀ ਰਾਜਧਾਨੀ ਨਹੀਂ ਹੈ? ਹਮੇਸ਼ਾ ਹਰ ਪਾਰਟੀ ਕਹਿੰਦੀ ਆ ਕਿ ਅਨਿੱਖੜਵਾਂ ਅੰਗ ਆ। ਈਵਨ ਜਿਨ੍ਹਾਂ ਨੇ ਬੇਇਨਸਾਫੀ ਕੀਤੀ ਆ, ਉਹ ਵੀ ਕਹਿੰਦੇ ਆ, ਉਹ ਪਾਰਟੀਆਂ ਵੀ ਕਹਿੰਦੀਆਂ ਕਿ ਚੰਡੀਗੜ੍ਹ ਪੰਜਾਬ ਦਾ। ਪਰ ਹੁਣ ਕਿਉਂਕਿ ਦਿੱਲੀ ਦੇ ਸੰਬੰਧ ਬੜੇ ਡੂੰਘੇ ਆ ਲੋਕਾਂ ਦੇ, ਉੱਥੇ ਖੜੇ ਕੀ ਦੱਸ ਰਹੇ ਹੋਣੇ ਵੀ ਮੈਂ ਤਾਂ ਸਾਰਾ ਕੁਝ ਤੁਹਾਡਾ ਸਾਲਵ ਕਰਾ ਦੇਣਾ। ਇਸ
ਚੀਮਾ ਸਾਹਿਬ, ਜਿਸ ਤਰੀਕੇ ਨਾਲ ਲੈਂਡ
ਪਾਲਿਸੀ ਵਾਪਸ ਕੀਤੀ ਗਈ ਹੈ, ਅਹ ਕਿਆ ਇਹ ਤਰੀਕਾ ਸਹੀ ਹੈ ਜਾਂ ਇਹਨੂੰ ਕੈਬਨਿਟ ਤੋਂ ਡੀ ਨੋਟੀਫਾਈ ਵੀ ਕਰਨਾ ਜ਼ਰੂਰੀ ਹੁੰਦਾ ਹੈ? ਕਿਉਂਕਿ ਕਿਸਾਨਾਂ ਨੇ ਵੀ ਇਹੀ ਕਿਹਾ ਹੈ ਕਿ ਅਸੀਂ ਭਰੋਸਾ ਨਹੀਂ ਹੈਗਾ ਸਾਨੂੰ ਸਰਕਾਰ ਤੇ, ਜਿਸ ਤਰੀਕੇ ਨਾਲ ਇਹਨਾਂ ਨੇ ਵਾਪਸ ਲਈ।
ਵੈਸੇ ਤੇ ਇਹਨਾਂ ਦਾ ਭਰੋਸਾ ਕਿਸੇ ਨੂੰ ਵੀ ਨਹੀਂ, ਕਿਉਂਕਿ ਜਦੋਂ ਬੱਚਿਆਂ ਦੀਆਂ ਸਹੁੰਆਂ ਖਾ ਕੇ, ਦੂਜੀਆਂ ਸਹੁੰਆਂ ਖਾ ਕੇ ਮੁੱਕਰ ਜਾਂਦੇ ਕਿ ਇਹ ਤਾਂ ਕਹਿੰਦੇ ਰਾਜਨੀਤੀ 'ਚ ਨਹੀਂ ਆਉਣਾ, ਭਰੋਸਾ ਇਹਨਾਂ ਦਾ ਕਿੱਥੇ ਕਰੋਗੇ? ਫਿਰ ਇਹ ਕਹਿੰਦੇ ਸੀ ਕਾਂਗਰਸ ਤੋਂ ਸਮਰਥਨ ਨਹੀਂ ਲੈਣਾ, ਭਰੋਸਾ ਕਿੱਦਾਂ ਕਰੋਗੇ? ਭਰੋਸਾ ਇਹਨਾਂ ਦਾ ਕੋਈ ਨਹੀਂ। ਇਸ ਗੱਲੋਂ ਕਿਸਾਨ ਸੱਚੇ ਆ। ਪਰ ਆ ਹੁਣ ਜਿਹੜੇ ਅਫਸਰ ਨੇ ਸਾਈਨ ਕੀਤੇ ਆ, ਉਹ ਵੀ ਐਡਾ ਕੱਚਾ ਨਹੀਂ ਹੋਣਾ। ਪਹਿਲਾਂ ਉਹਨੇ ਫਾਈਲ ਤੇ ਜਿਹੜੇ ਉੱਤੋਂ ਲੈ ਕੇ ਸਾਰੇ ਤੋਂ ਅਪਰੂਵ ਕਰਾ ਕੇ ਫੇਰ ਹੀ ਆਰਡਰ ਕੱਢਿਆ ਹੋਣਾ, ਕਿਉਂਕਿ ਫਾਈਲ ਵਰਕ ਹੁੰਦਾ ਜਿਹੜਾ ਸਰਕਾਰ ਦਾ, ਅਸੀਂ ਵੀ ਕਰਦੇ ਰਹੇ ਹਾਂ। ਉਹਦੇ ਚ ਪਹਿਲਾਂ ਫਾਈਲ ਦੇ ਉੱਤੇ ਅਪਰੂਵ ਹੁੰਦਾ ਤੇ ਫਿਰ ਆ ਕੇ ਥੱਲੇ ਕੰਸਰਨਡ ਅਫਸਰ ਜਿਹੜਾ ਆਰਡਰ ਕਰਦਾ। ਆਰਡਰ ਸੈਕਟਰੀਆਂ ਦੇ ਲੈਵਲ ਤੇ ਨਿਕਲਦੇ ਹੁੰਦੇ ਆ, ਪਰ ਅਪਰੂਵਲ ਫਾਈਲ ਦੇ ਵਿੱਚ ਉੱਤੋਂ ਹੋ ਕੇ ਹੁੰਦਾ।
ਚੀਮਾ ਸਾਹਿਬ, ਧਰਨੇ ਬਾਰੇ
ਅਫਸਰ ਕੋਈ ਵੀ ਐਡਾ ਵੱਡਾ ਰਿਸਕ ਆਪਣੇ ਤੇ ਨਹੀਂ ਲੈ ਸਕਦਾ।
ਚੀਮਾ ਸਾਹਿਬ, ਜਿਹੜਾ ਧਰਨੇ ਦਾ ਐਲਾਨ ਕੀਤਾ, ਇਹ ਕੰਟੀਨਿਊ ਰਹਿਣਗੇ ਜਾਂ ਉਹ 'ਚ ਕੋਈ ਅਮੈਂਡਮੈਂਟ ਕੀਤੀ ਜਾਊਗੀ ਜਾਂ ਕੁਝ ਹੋਊਗਾ ਜਿਹੜਾ ਅਕਾਲੀ ਦਲ ਨੇ?
ਨਹੀਂ, ਅਸੀਂ ਤਾਂ ਮੈਂ ਕਿਹਾ ਨਾ, ਅਸੀਂ ਅਲਰਟ ਆ, ਅਸੀਂ ਅਲਰਟ ਆ।
ਤੋਂ ਬਚਣ ਵਾਸਤੇ।
ਅਸੀਂ ਤੇ ਅਸੀਂ ਸਮਝਦੇ ਹਾਂ ਕਿ ਇਹ ਹਿੰਮਤ ਨਹੀਂ ਕਰਨਗੇ ਦੁਬਾਰਾ। ਸਾਡਾ ਨਾਲ ਅਸੀਂ ਮੈਂ ਕਹਿ ਵੀ ਦਿੱਤਾ ਕਿ ਸਾਡੀਆਂ ਫੌਜਾਂ ਤਾਂ ਤਿਆਰ ਆ। ਉਹ 'ਚ ਅਸੀਂ ਕਿਹੜਾ ਕੋਈ ਲੰਬਾ ਟਾਈਮ ਲਾਉਣਾ, ਤਿਆਰ ਹੀ ਹੈ ਸਾਡੇ ਤਾਂ। ਜੇ ਜੇ ਦੁਬਾਰਾ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਡੀਆਂ ਫੌਜਾਂ ਤਿਆਰ ਆ, ਫਿਰ ਡਟਣਗੇ।